ਹਾਂਜੀ, ਅਹ ਕੀ ਨਾਮ ਹੈ ਜੀ?
ਮੇਰਾ ਮੋਹਨ ਜੀ।
ਹੋਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਦਾ ਤੁਹਾਡੇ ਕੋਲ ਬਿੱਲ ਆਇਆ ਹੈਗਾ, ਇਸ ਬਾਰੇ ਕੀ ਕਹਿਣਾ?
ਇਕਵੰਜਾ ਹਜ਼ਾਰ ਦਾ ਬਿੱਲ ਆਇਆ ਜੀ ਸਾਡੇ। ਉਸ ਤੋਂ ਪਹਿਲਾਂ ਸਾਡੇ ਕੋਈ ਕੋਈ ਰਸੀਦ ਨਹੀਂ ਆਈ ਸਾਡੇ ਘਰੇ। ਅੱਜ ਤੋਂ ਪੰਦਰਾਂ ਵੀਹ ਸਾਲ ਹੋ ਗਏ ਸਾਨੂੰ ਦੇਖਦੇ ਨੂੰ, ਪੂਰੇ ਕੋਈ ਬਿੱਲ ਨਹੀਂ ਪਹੁੰਚਿਆ ਜੀ ਸਾਡੇ ਕੋਲੇ। ਇਹ ਪਹਿਲਾ ਬਿੱਲ ਪਹੁੰਚਿਆ, ਉਹ ਵੀ ਜਦੋਂ ਮੀਟਰ ਕੱਟਿਆ ਗਿਆ ਸਾਡਾ, ਜਦੋਂ ਪਹੁੰਚਿਆ ਜੀ। ਉਹ ਛੇ ਸੌ ਯੂਨਿਟ ਮਾਫ ਕਹਿੰਦੇ ਸਰਕਾਰ ਜੀ ਆਪਣੀ, ਤੇ ਫਿਰ ਵੀ ਜੀ ਆਪਣੇ ਦੇਖਿਆ ਜਾਵੇ ਤਾਂ ਆਪਣੇ ਦੋ ਬੱਲਬ ਲੱਗੇ ਹੋਏ ਜੀ ਘਰ ਦੇ ਵਿੱਚ। ਬਾਕੀ ਸਰ ਨੂੰ ਮੈਂ ਸਾਰਾ ਕੁਝ ਲੋਕੇਸ਼ਨ ਦਿਖਾਤੀ ਹੈ ਜੀ। ਇਹ ਜਦੋਂ ਕੁਝ ਚੱਲਦਾ ਹੀ ਨਹੀਂ ਸਾਡੇ ਘਰੇ ਜੀ, ਦੋ ਬੱਲਬ ਚੱਲਦੇ ਆ, ਉਹ ਵੀ ਐਲਈਡੀ ਲੱਗੇ ਹੋਏ ਜੀ ਮੌਕੇ ਤੇ। ਤੇ ਵੱਧ ਤੋਂ ਵੱਧ ਸਾਡਾ ਜੀ ਦੋ ਸੌ ਤਿੰਨ ਸੌ ਰੁਪਏ ਦਾ ਬਿੱਲ ਆਉਣਾ ਚਾਹੀਦਾ ਜੀ, ਉਹ ਵੀ ਮੌਕੇ ਤੇ ਲੱਗਦਾ ਹੈ ਜੀ ਆਪਾਂ ਨੂੰ, ਉਹ ਵੀ ਨਹੀਂ ਆਉਂਦਾ ਜੀ। ਕੋਈ ਬਿੱਲ ਹੀ ਨਹੀਂ ਪਹੁੰਚਦਾ ਪਹਿਲੀ ਗੱਲ ਤਾਂ ਜੀ। ਹੁਣ ਮੌਕੇ ਤੇ ਇਕਵੰਜਾ ਹਜ਼ਾਰ ਜੀ ਕਿੱਥੋਂ ਭਰੂੰਗਾ ਜੀ ਮੈਂ, ਗਰੀਬ ਬੰਦਾ ਜੀ।
ਕਿੰਨੇ ਦਿਨ ਹੋ ਗਏ ਨੇ ਮੀਟਰ ਪੱਟੇ ਨੂੰ?
ਹੋ ਗਈ ਹਫ਼ਤਾ ਦਸ ਦਿਨ ਹੋ ਗਏ।
ਹੂੰ।
ਔਰ ਕੋਈ ਸਲਾਹ ਵੀ ਨਹੀਂ ਦਿੱਤੀ ਸਾਨੂੰ, ਕੋਈ ਸੂਚਨਾ ਨਹੀਂ ਦਿੱਤੀ ਜੀ ਉਸ ਤੋਂ ਪਹਿਲਾਂ ਕੋਈ।
ਅੱਛਾ।
ਉਹ ਵੀ ਸਾਨੂੰ ਆਂਢ ਗੁਆਂਢ ਦੇ ਬੰਦਿਆਂ ਨੇ ਦੱਸਿਆ ਜੀ ਤੁਹਾਡਾ ਮੀਟਰ ਕੱਟਿਆ ਗਿਆ ਜੀ।
ਬਿਜਲੀ ਤੋਂ ਬਗੈਰ ਕਿਸ ਤਰ੍ਹਾਂ ਤੁਸੀਂ ਜਿਹੜਾ ਗੁਜ਼ਾਰਾ ਕਰਦੇ ਹੋ? ਲਾਈਟ ਬਗੈਰ ਤਾਂ ਹੁੰਦਾ ਹੀ ਨਹੀਂ ਅੱਜ ਕੱਲ੍ਹ।
ਤੇ ਦੀਵੇ ਜਗਾ ਜਗਾ ਕੇ ਟਾਈਮ ਪਾਸ ਕਰੀ ਜਾਂਦੇ, ਛੋਟੇ ਛੋਟੇ ਬੱਚੇ ਜੀ ਸਾਡੇ ਘਰ ਦੇ ਵਿੱਚ, ਕੋਈ ਰੋਂਦਾ ਹੀ ਕੋਈ ਕਿਵੇਂ ਜੀ। ਰੋਟੀ ਪਾਣੀ ਮਸਾਂ ਬਣਾਉਂਦੇ ਜੀ ਅਸੀਂ ਤਾਂ। ਹੁਣ ਚੁੱਲ੍ਹੇ ਤੇ ਇੱਥੇ ਕੋਈ ਬੱਲਬ ਨਹੀਂ ਹੈ ਜੀ ਸਾਡਾ, ਚੁੱਲ੍ਹੇ ਤੇ ਰੋਟੀ ਬਣਾਉਂਦੇ ਜੀ। ਸਾਡੇ ਤਾਂ ਕੋਈ ਗੈਸ ਚੁੱਲ੍ਹਾ ਵੀ ਨਹੀਂ ਹੈ ਜੀ ਜਿਹੜਾ ਸਾਡਾ ਗੁਜ਼ਾਰਾ ਹੋਊਗਾ ਜੀ।
ਤੁਸੀਂ ਕਿਸ ਤਰ੍ਹਾਂ ਦਾ ਪੂਰਾ ਪੈਂਦਾ ਗਾ ਤੁਹਾਡਾ? ਤੁਸੀਂ ਅਕਸਰ ਕੋਈ ਟੀਵੀ ਵੀ ਦੇਖਦੇ ਹੋਵੋਗੇ, ਕੋਈ ਐਰਾ ਵਗੈਰਾ ਹੋਊਗਾ।
ਟੀਵੀ ਹੁਣ ਹੀ ਲਿੱਤਾ ਜੀ, ਮਹੀਨਾ ਦੋ ਮਹੀਨਾ ਹੀ ਹੋਇਆ ਸੀ ਟੀਵੀ ਲਿੱਤੇ ਨੂੰ। ਉਸ ਤੋਂ ਬਾਅਦ ਤਾਂ ਜੀ ਬਿਜਲੀ ਦਾ ਬਿੱਲ ਹੀ ਕੱਟਿਆ ਗਿਆ ਜੀ ਸਾਡਾ ਜੀ, ਮੀਟਰ ਹੀ ਕੱਟ ਕੇ ਲੈ ਗਈ। ਹੁਣ ਟੀਵੀ ਵੀ ਐਂ ਹੀ ਪਿਆ ਜੀ ਸਾਡਾ, ਬੱਚੇ ਠੰਡ ਦੇ ਵਿੱਚ ਬਾਹਰ ਘੁੰਮਦੇ ਰਹਿੰਦੇ ਜੀ ਸਾਰੇ ਦਿਨ।
ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ ਘਰ ਦਾ, ਘਰ ਗ੍ਰਸਤੀ ਕਿਸ ਤਰ੍ਹਾਂ ਚੱਲਦੀ ਹੈ?
ਦੋ ਸੌ ਰੁਪਏ ਦਿਹਾੜੀ ਕਰਦਾ ਜੀ ਮੈਂ। ਬਾਪੂ ਹੈ ਜੀ ਜਿਹੜਾ ਉਹ ਕ- ਅੱਸੀ ਸਾਲ ਦੀ ਉਮਰ ਹੈ ਜੀ ਉਹਨਾਂ ਦੀ, ਕਿਉਂਕਿ ਉਹ ਵੀ ਕੰਮ ਵਗੈਰਾ ਤੇ ਨਹੀਂ ਜਾਂਦੇ। ਹੁਣ ਮੈਂ ਹੀ ਗੁਜ਼ਾਰਾ ਕਰਦਾ ਇਸ ਘਰ ਦੇ ਵਿੱਚ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਮੈਂ ਹੀ ਕਰਨਾ ਚਾਹੁੰਦਾ ਜੀ, ਆਪ ਸਾਡਾ ਬਿੱਲ ਹੈ ਜੀ ਜਿਹੜਾ ਉਹ ਮਾਫ ਕੀਤਾ ਜਾਵੇ ਜੀ, ਸਾਡਾ ਮੀਟਰ ਦੁਬਾਰਾ ਲਵਾਇਆ ਜਾਵੇ।
ਹਾਂਜੀ, ਅਹ ਕੀ ਨਾਮ ਹੈ ਜੀ?
ਮੇਰਾ ਮੋਹਨ ਜੀ।
ਹੋਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਦਾ ਤੁਹਾਡੇ ਕੋਲ ਬਿੱਲ ਆਇਆ ਹੈਗਾ, ਇਸ ਬਾਰੇ ਕੀ ਕਹਿਣਾ?
ਇਕਵੰਜਾ ਹਜ਼ਾਰ ਦਾ ਬਿੱਲ ਆਇਆ ਜੀ ਸਾਡੇ। ਉਸ ਤੋਂ ਪਹਿਲਾਂ ਸਾਡੇ ਕੋਈ ਕੋਈ ਰਸੀਦ ਨਹੀਂ ਆਈ ਸਾਡੇ ਘਰੇ। ਅੱਜ ਤੋਂ ਪੰਦਰਾਂ ਵੀਹ ਸਾਲ ਹੋ ਗਏ ਸਾਨੂੰ ਦੇਖਦੇ ਨੂੰ, ਪੂਰੇ ਕੋਈ ਬਿੱਲ ਨਹੀਂ ਪਹੁੰਚਿਆ ਜੀ ਸਾਡੇ ਕੋਲੇ। ਇਹ ਪਹਿਲਾ ਬਿੱਲ ਪਹੁੰਚਿਆ, ਉਹ ਵੀ ਜਦੋਂ ਮੀਟਰ ਕੱਟਿਆ ਗਿਆ ਸਾਡਾ, ਜਦੋਂ ਪਹੁੰਚਿਆ ਜੀ। ਉਹ ਛੇ ਸੌ ਯੂਨਿਟ ਮਾਫ ਕਹਿੰਦੇ ਸਰਕਾਰ ਜੀ ਆਪਣੀ, ਤੇ ਫਿਰ ਵੀ ਜੀ ਆਪਣੇ ਦੇਖਿਆ ਜਾਵੇ ਤਾਂ ਆਪਣੇ ਦੋ ਬੱਲਬ ਲੱਗੇ ਹੋਏ ਜੀ ਘਰ ਦੇ ਵਿੱਚ। ਬਾਕੀ ਸਰ ਨੂੰ ਮੈਂ ਸਾਰਾ ਕੁਝ ਲੋਕੇਸ਼ਨ ਦਿਖਾਤੀ ਹੈ ਜੀ। ਇਹ ਜਦੋਂ ਕੁਝ ਚੱਲਦਾ ਹੀ ਨਹੀਂ ਸਾਡੇ ਘਰੇ ਜੀ, ਦੋ ਬੱਲਬ ਚੱਲਦੇ ਆ, ਉਹ ਵੀ ਐਲਈਡੀ ਲੱਗੇ ਹੋਏ ਜੀ ਮੌਕੇ ਤੇ। ਤੇ ਵੱਧ ਤੋਂ ਵੱਧ ਸਾਡਾ ਜੀ ਦੋ ਸੌ ਤਿੰਨ ਸੌ ਰੁਪਏ ਦਾ ਬਿੱਲ ਆਉਣਾ ਚਾਹੀਦਾ ਜੀ, ਉਹ ਵੀ ਮੌਕੇ ਤੇ ਲੱਗਦਾ ਹੈ ਜੀ ਆਪਾਂ ਨੂੰ, ਉਹ ਵੀ ਨਹੀਂ ਆਉਂਦਾ ਜੀ। ਕੋਈ ਬਿੱਲ ਹੀ ਨਹੀਂ ਪਹੁੰਚਦਾ ਪਹਿਲੀ ਗੱਲ ਤਾਂ ਜੀ। ਹੁਣ ਮੌਕੇ ਤੇ ਇਕਵੰਜਾ ਹਜ਼ਾਰ ਜੀ ਕਿੱਥੋਂ ਭਰੂੰਗਾ ਜੀ ਮੈਂ, ਗਰੀਬ ਬੰਦਾ ਜੀ।
ਕਿੰਨੇ ਦਿਨ ਹੋ ਗਏ ਨੇ ਮੀਟਰ ਪੱਟੇ ਨੂੰ?
ਹੋ ਗਈ ਹਫ਼ਤਾ ਦਸ ਦਿਨ ਹੋ ਗਏ।
ਹੂੰ।
ਔਰ ਕੋਈ ਸਲਾਹ ਵੀ ਨਹੀਂ ਦਿੱਤੀ ਸਾਨੂੰ, ਕੋਈ ਸੂਚਨਾ ਨਹੀਂ ਦਿੱਤੀ ਜੀ ਉਸ ਤੋਂ ਪਹਿਲਾਂ ਕੋਈ।
ਅੱਛਾ।
ਉਹ ਵੀ ਸਾਨੂੰ ਆਂਢ ਗੁਆਂਢ ਦੇ ਬੰਦਿਆਂ ਨੇ ਦੱਸਿਆ ਜੀ ਤੁਹਾਡਾ ਮੀਟਰ ਕੱਟਿਆ ਗਿਆ ਜੀ।
ਬਿਜਲੀ ਤੋਂ ਬਗੈਰ ਕਿਸ ਤਰ੍ਹਾਂ ਤੁਸੀਂ ਜਿਹੜਾ ਗੁਜ਼ਾਰਾ ਕਰਦੇ ਹੋ? ਲਾਈਟ ਬਗੈਰ ਤਾਂ ਹੁੰਦਾ ਹੀ ਨਹੀਂ ਅੱਜ ਕੱਲ੍ਹ।
ਤੇ ਦੀਵੇ ਜਗਾ ਜਗਾ ਕੇ ਟਾਈਮ ਪਾਸ ਕਰੀ ਜਾਂਦੇ, ਛੋਟੇ ਛੋਟੇ ਬੱਚੇ ਜੀ ਸਾਡੇ ਘਰ ਦੇ ਵਿੱਚ, ਕੋਈ ਰੋਂਦਾ ਹੀ, ਕੋਈ ਕਿਵੇਂ ਜੀ। ਰੋਟੀ ਪਾਣੀ ਮਸਾਂ ਬਣਾਉਂਦੇ ਜੀ ਅਸੀਂ ਤਾਂ। ਹੁਣ ਚੁੱਲ੍ਹੇ ਤੇ ਇੱਥੇ ਕੋਈ ਬੱਲਬ ਨਹੀਂ ਹੈ ਜੀ ਸਾਡਾ, ਚੁੱਲ੍ਹੇ ਤੇ ਰੋਟੀ ਬਣਾਉਂਦੇ ਜੀ। ਸਾਡੇ ਤਾਂ ਕੋਈ ਗੈਸ ਚੁੱਲ੍ਹਾ ਵੀ ਨਹੀਂ ਹੈ ਜੀ ਜਿਹੜਾ ਸਾਡਾ ਗੁਜ਼ਾਰਾ ਹੋਊਗਾ ਜੀ।
ਤੁਸੀਂ ਕਿਸ ਤਰ੍ਹਾਂ ਦਾ ਪੂਰਾ ਪੈਂਦਾ ਗਾ ਤੁਹਾਡਾ? ਤੁਸੀਂ ਅਕਸਰ ਕੋਈ ਟੀ ਵੀ ਵੀ ਦੇਖਦੇ ਹੋਵੋਗੇ, ਕੋਈ ਐਰਾ ਵਗੈਰਾ ਹੋਊਗਾ।
ਟੀਵੀ ਹੁਣ ਹੀ ਲਿੱਤਾ ਜੀ, ਮਹੀਨਾ ਦੋ ਮਹੀਨਾ ਹੀ ਹੋਇਆ ਸੀ ਟੀਵੀ ਲਿੱਤੇ ਨੂੰ। ਉਸ ਤੋਂ ਬਾਅਦ ਤਾਂ ਜੀ ਬਿਜਲੀ ਦਾ ਬਿੱਲ ਹੀ ਕੱਟਿਆ ਗਿਆ ਜੀ ਸਾਡਾ ਜੀ, ਮੀਟਰ ਹੀ ਕੱਟ ਕੇ ਲੈ ਗਈ। ਹੁਣ ਟੀਵੀ ਵੀ ਐਂ ਹੀ ਪਿਆ ਜੀ ਸਾਡਾ। ਬੱਚੇ ਠੰਡ ਦੇ ਵਿੱਚ ਬਾਹਰ ਘੁੰਮਦੇ ਰਹਿੰਦੇ ਜੀ ਸਾਰੇ ਦਿਨ।
ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ ਘਰ ਦਾ, ਘਰ ਗ੍ਰਸਤੀ ਕਿਸ ਤਰ੍ਹਾਂ ਚੱਲਦੀ ਹੈ?
ਦੋ ਸੌ ਰੁਪਏ ਦਿਹਾੜੀ ਕਰਦਾ ਜੀ ਮੈਂ। ਬਾਪੂ ਹੈ ਜੀ ਜਿਹੜਾ, ਉਹ ਕ- ਅੱਸੀ ਸਾਲ ਦੀ ਉਮਰ ਹੈ ਜੀ ਉਹਨਾਂ ਦੀ, ਕਿਉਂਕਿ ਉਹ ਵੀ ਕੰਮ ਵਗੈਰਾ ਤੇ ਨਹੀਂ ਜਾਂਦੇ। ਹੁਣ ਮੈਂ ਹੀ ਗੁਜ਼ਾਰਾ ਕਰਦਾ ਇਸ ਘਰ ਦੇ ਵਿੱਚ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਮੈਂ ਇਹੀ ਕਰਨਾ ਚਾਹੁੰਦਾ ਜੀ, ਆਪ ਸਾਡਾ ਬਿੱਲ ਹੈ ਜੀ ਜਿਹੜਾ, ਉਹ ਮਾਫ ਕੀਤਾ ਜਾਵੇ ਜੀ, ਸਾਡਾ ਮੀਟਰ ਦੁਬਾਰਾ ਲਵਾਇਆ ਜਾਵੇ।